ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਮੇਰਾ ਵੀਰਾ ਪਹਿਲਾਂ ਮੇਰਾ ਭਰਾ ਪੋਸਟਰ ਵੇਖ ਲਓ ਵੀਰ। ਸਿੱਧੀ ਗੱਲ ਹੀ ਹੈ ਸਪਸ਼ਟ ਵੀਰ ਵੀ ਆਪਾਂ ਨਹੀਂ ਇਹ ਹੋਣ ਦੇਣਾ, ਠੀਕ ਆ ਨਾ? ਜੇ ਤੁਸੀਂ ਖੋਤੀ ਵੱਲੋਂ ਤੇ ਉਹਦੀ ਮਾਤਾ ਵੱਲੋਂ ਕਰਾਉਣ ਲੱਗੇ ਨਾ, ਤੇ ਇੱਕੋ ਗੱਲ ਕਹੂੰਗਾ ਮੇਰਾ ਵੀਰ ਵੀ ਆਪਾਂ ਨਹੀਂ ਇਹ ਖੇਡਣਾ ਕਿਸੇ ਨੂੰ ਵੀ। ਤੇ ਆਪਣਾ ਕੋਈ ਕਬੱਡੀ ਦਾ ਰੌਲਾ ਨਹੀਂ ਹੈਗਾ। ਮੈਨੂੰ ਆਇਆ ਜੇ ਆਪਣੇ ਭਰਾ ਦਾ ਲੱਕੀ ਦਾ ਫੋਨ, ਠੀਕ ਆ? ਉਹ ਆਂਦਾ ਕਿ ਤੂੰ ਮੰਨ ਵੀਡੀਓ ਵਾਡੀਓ ਪਾਉਂਦਾ, ਤੂੰ ਹੋਰ ਹਿਸਾਬ ਨਾਲ ਗੱਲ ਕਰਦਾ ਨਾ, ਤੇ ਆਂਦਾ ਕਿ ਮੇਰਾ ਵੀਰ ਨਾ ਵੀ ਸਮਝਾ ਦੇ ਸਾਰਿਆਂ ਨੂੰ, ਠੀਕ ਆ? ਤੂੰ ਬਾਅਦ ਵਿੱਚ ਕਵੇਂ ਕਿ ਯਾਰ ਐਦਾਂ ਉਦਾਂ ਕਰਕੇ ਨਾ। ਤੇ ਵੀਰ ਮੇਰਾ ਜਿਹੜਾ ਮੈਸੇਜ ਹੈਗਾ ਹੈਗਾ ਜੇ, ਤੇ ਉਧਰੋਂ ਲੱਕੀ ਪਟਿਆਲਾ ਵੀ ਪੂਰਾ ਔਖਾ ਜੇ, ਬਾਅਦ ਚ ਨਾ ਮੈਨੂੰ ਕਿਹੋ, ਸਹੀ ਆ ਨਾ ਮੇਰਾ ਵੀਰ? ਤੇ ਆਪਣਾ ਸੋਚ ਸਮਝ ਕੇ ਖੇਡਿਓ। ਇੱਕੋ ਗੱਲ ਕਹੂੰਗਾ ਮੇਰਾ ਵੀਰ, ਬਾਅਦ ਵਿੱਚ ਮੇਰੀ ਕੋਈ ਗਰੰਟੀ ਨਹੀਂ। ਬਾਅਦ ਤੁਸੀਂ ਕਹਿੰਦੇ ਹੁੰਦੇ ਭੈਣ ਚੋ ਨਾ ਇਦਾਂ ਦਾ ਕਰਕੇ ਵੀ ਕਦੀ ਸੰਦੀਪ ਤੇ ਕਦੀ ਉਦਾਂ ਤੇ ਕਦੀ ਇਦਾਂ। ਮੈਂ ਤਾਂ ਕਹਿਣਾ ਕਿ ਹੁਣ ਮੈਨੂੰ ਆ ਗਿਆ ਜੇ ਫੋਨ ਕਿਆ ਲੱਗਾ ਜੇ ਕਬੱਡੀ ਟੂਰਨਾਮੈਂਟ ਹੋਣ ਲੱਗਾ, ਠੀਕ ਆ ਨਾ ਮੇਰਾ ਵੀਰ? ਤੇ ਆਪਣਾ ਸੋਚ ਸਮਝ ਕੇ ਖੇਡਿਓ ਵੀਰ, ਸਹੀ ਆ ਨਾ ਮੇਰਾ ਵੀਰ? ਬਾਅਦ ਚ ਮੈਨੂੰ ਨਾ ਕਿਹੋ, ਤੁਸੀਂ ਜਾਣੋ ਤੇ ਲੱਕੀ ਜਾਣੇ, ਮੇਰੇ ਹੱਥ ਖੜੇ, ਸਹੀ ਆ ਨਾ ਮੇਰਾ ਵੀਰ? ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਪਹਿਲਾਂ ਦੱਸੋ ਕਿ ਭਰਾ ਕਿਦਾਂ ਸੋਹਣਾ ਲੱਗਣਾ ਤੁਹਾਡਾ? ਕਈ ਰਿਸ਼ਤਾ ਬੜਾ ਕਰਦੇ ਨੇ ਵਿੱਚ ਆ ਕੇ। ਤੇ ਹੁਣ ਮੇਰੀ ਇੱਕ ਮੇਰਾ ਵੀਰ ਗੱਲ ਸੁਣੋ, ਅੱਜ ਜਿੰਨੇ ਵੀ ਕਬੱਡੀ ਵਾਲੇ ਵੀਰ ਆ ਨਾ, ਆਪਣੇ ਭਰਾ ਵਾ, ਆਪਾਂ ਤੁਹਾਡੀ ਕਰਦੇ ਵੀਰ ਪੂਰੀ ਰਿਸਪੈਕਟ, ਸਹੀ ਆ? ਮੈਂ ਵੀ ਚਲੋ ਖੇਡਦਾ ਰਿਹਾ ਵਾਂ, ਚਲੋ ਮੈਂ ਕੋਈ ਸਟਾਰ ਤੇ ਬਣਿਆ ਨਹੀਂ, ਠੀਕ ਆ ਮੇਰਾ ਵੀਰ? ਭਾਵੇਂ ਮੈਂ ਜੱਫੇ ਖਾਂਦਾ ਰਿਹਾ ਨਾ ਮੇਰਾ ਵੀਰ, ਪਰ ਇਹ ਆ ਕਿ ਵੀਰ ਆਪਾਂ ਤੁਹਾਡੇ ਫੈਨ ਆ ਪੂਰੇ ਆ ਨਾ ਮੇਰਾ ਵੀਰ, ਵਧੀਆ ਗੇਮ ਤੁਹਾਡੀ। ਪਰ ਇੱਕੋ ਗੱਲ ਕਹੂੰਗਾ, ਮੈਨੂੰ ਪਤਾ ਵੀ ਤੁਹਾਡੇ ਨਾਲ ਵੀਰ ਹੋਣ ਡਿਆ ਧੱਕਾ, ਠੀਕ ਆ? ਆਪਾਂ ਨੂੰ ਪਤਾ ਸਾਰੀ ਗੱਲਬਾਤ ਆ। ਮੈਨੂੰ ਬੜੇ ਵੀਰ ਕਹਿਣ ਡੇ ਵੀ ਇਦਾਂ ਦਾ ਕਰਕੇ ਨਾ ਵੀਡੀਓ ਪਾ ਹੱਕ 'ਚ ਇਦਾਂ ਦਾ ਕਰਕੇ ਨਾ। ਮੈਂ ਕਿਹਾ ਕੋਈ ਚੱਕਰ ਨਹੀਂ, ਮੈਂ ਪਾਉਂਗਾ, ਫਿਲਹਾਲ ਦੀ ਘੜੀ ਨਹੀਂ ਪਾ ਸਕਦਾ ਨਾ ਮੇਰਾ ਵੀਰ, ਕੋਈ ਗੱਲ ਵਾ। ਪਰ ਹੁਣ ਇੱਕੋ ਗੱਲ ਕਹੂੰਗਾ ਮੇਰਾ ਵੀਰ ਵੀ ਜਿੰਨਾ ਟਾਈਮ ਤੇ ਆਪਾਂ ਜਿਉਂਦੇ ਆ ਤੇ ਸਾਡੇ ਭਰਾ ਜਿਉਂਦੇ ਆ ਨਾ, ਮੰਨ ਲਓ ਮੈਨੂੰ ਕੁਛ ਹੁੰਦਾ, ਆਪਣਾ ਡੋਨੀ ਵੀਰ ਬੈਠਾ, ਉਹਨੂੰ ਕੁਛ ਹੁੰਦਾ, ਮਗਰੇ ਹੋਰ ਵੀਰ ਬੈਠਾ ਨਾ ਮੇਰਾ ਵੀਰ, ਵੀ ਇਹ ਗੱਲ ਭੁੱਲ ਜਿਓ ਤੇ ਇਹ ਭੁਲੇਖਾ ਕੱਢ ਦਿਓ ਵੀ ਇਹ ਗਰੁੱਪ ਡੇਪੂਗਾ, ਸਹੀ ਆ ਨਾ ਮੇਰਾ ਵੀਰ? ਇਹ ਗਰੁੱਪ ਨਹੀਂ ਹੁਣ ਡਿੱਗਦਾ, ਜੋ ਮਰਜ਼ੀ ਕਰ ਲਓ ਤੇ ਜੋ ਮਰਜ਼ੀ ਕਰ ਲਓ ਯਾਰ, ਕੋਈ ਚੱਕਰ ਨਹੀਂ ਹੈਗਾ, ਠੀਕ ਆ ਨਾ ਮੇਰਾ ਵੀਰ? ਤੇ ਬਾਕੀ ਇੱਕੋ ਗੱਲ ਕਹੂੰਗਾ ਕਿ ਵੇਖੋ ਵੀਰ, ਜੇ ਅੱਜ ਤੱਕ ਤੁਹਾਨੂੰ ਕਬੱਡੀ ਵਾਲਿਆਂ ਨੂੰ ਆਪਾਂ ਕਦੀ ਤੰਗ ਪਰੇਸ਼ਾਨ ਕੀਤਾ ਤਾਂ ਦੱਸੋ ਮੇਰਾ ਵੀਰ, ਸਹੀ ਆ ਨਾ? ਜੇ ਕਦੀ ਵੀ ਤੰਗ ਪਰੇਸ਼ਾਨ ਕੀਤਾ ਮੇਰੀ ਜਾਨ ਦੱਸੋ। ਪਰ ਮੈਂ ਅੱਜ ਇੱਕੋ ਗੱਲ ਕਹੂੰਗਾ ਮੇਰਾ ਵੀਰ, ਕੋਈ ਟੂਰਨਾਮੈਂਟ ਆਪਾਂ ਜੱਗੂ ਵੱਲੋਂ ਨਹੀਂ ਹੋਣ ਦੇਣਾ। ਜਿੱਥੇ ਦੀ ਮਾਤਾ ਦੀ ਫੋਟੋ ਲੱਗੀ ਹੋਊਗੀ, ਆਪਾਂ ਨਹੀਂ ਇਹ ਹੋਣ ਦੇਣਾ। ਬਾਕੀ ਜਿਹੜੀ ਵੀ ਟੀਮ ਬਣਾਈ ਆ ਹੈਰੀ ਚੱਠੇ ਟੌਰ ਨੇ, ਉਹ ਵੀ ਭੁੱਲ ਜੇ, ਸਾਨੂੰ ਸਾਰਾ ਕੁਝ ਪਤਾ ਨਾ। ਇੱਕ ਵਾਰੀ ਬਚ ਗਿਆ ਡੋਨੀ ਵੀਰ ਕੋ ਤੇ ਮੈਨੂੰ ਲੱਗ ਗਿਆ ਸਾਰਾ ਕੁਝ ਪਤਾ ਨਾ। ਜੇ ਤੁਹਾਨੂੰ ਸਾਡੀਆਂ ਗੱਲਾਂ ਆਉਂਦੀਆਂ ਨਾ ਤੇ ਸਾਨੂੰ ਵੀ ਤੁਹਾਡੀਆਂ ਸਾਰੀਆਂ ਗੱਲਾਂ ਹੀ ਆਉਂਦੀਆਂ ਨਾ। ਨੈਟਵਰਕ ਸੁੱਖ ਨਾਲ ਸਾਡੇ ਦੋਵਾਂ ਭਰਾਵਾਂ ਦਾ ਬਹੁਤ ਆ, ਮੇਰਾ ਵੀ ਬਹੁਤ ਆ ਤੇ ਡੋਨੀ ਵੀਰ ਦਾ ਵੀ ਨੈਟਵਰਕ ਬਹੁਤ ਆ ਨਾ। ਇਹ ਭੁੱਲ ਜਾਓ, ਸਾਨੂੰ ਬੜਾ ਕੁਝ ਪਤਾ ਲੱਗਦਾ, ਸਾਰਾ ਕੁਝ ਪਤਾ ਲੱਗਦਾ ਨਾ ਮੇਰਾ ਵੀਰ। ਤੇ ਇੱਕੋ ਗੱਲ ਕਹੂੰਗਾ ਮੇਰੀ ਜਾਨ ਵੀ ਮੇਰਾ ਵੀਰ ਤੁਸੀਂ ਹਨਾ ਕਬੱਡੀ ਖੇਡਦੇ ਆਪਣੀ ਖੇਡੋ, ਤੁਸੀਂ ਇਹਨਾਂ ਗੈਂਗਸਟਰਾਂ ਤੋਂ ਕੀ ਲੈਣਾ ਮੇਰਾ ਵੀਰ ਹਨਾ। ਜੇ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰੇ, ਮੇਰੀਆਂ ਚੱਲਦੀਆਂ ਮੇਰਾ ਵੀਰ ਆਈਡੀਆਂ, ਜਦੋਂ ਮਰਜ਼ੀ ਮੇਰਾ ਵੀਰ ਮੈਨੂੰ ਫੋਨ ਕਰੋ, ਮੇਰੇ ਭਰਾਵਾਂ ਨੂੰ ਫੋਨ ਕਰੋ, ਸਹੀ ਆ ਨਾ ਮੇਰਾ ਵੀਰ। ਜੇ ਕੋਈ ਤੁਹਾਡੇ ਨਾਲ ਧੱਕਾ ਕਰਦਾ ਆਪਾਂ ਨਾਲ ਵਾਂ। ਜੇ ਤੁਹਾਡੀ ਕੋਈ ਪੁਲਿਸ ਸੁਣਵਾਈ ਨਹੀਂ ਕਰਦੀ, ਆਪਾਂ ਤੁਹਾਡੇ ਨਾਲ ਬੈਠੇ ਆ ਮੇਰਾ ਵੀਰ, ਸਹੀ ਆ ਨਾ। ਤੇ ਇੱਕੋ ਗੱਲ ਕਹੂੰਗਾ ਮੇਰਾ ਵੀਰ, ਜਿੰਨਾ ਕੁ ਨਹੀਂ ਖੇਡਣਾ ਖੇਡ ਲਿਆ ਮੇਰਾ ਵੀਰ, ਹੁਣ ਅਸਤੀਫੇ ਦੇ ਦਿਓ ਮੇਰਾ ਵੀਰ। ਜੇ ਤੁਹਾਨੂੰ ਕੋਈ ਡਰਾਵੇ ਧਮਕਾਵੇ ਤੇ ਬਸ ਸਾਨੂੰ ਦੱਸ ਦਿਓ, ਆਪਾਂ ਤੁਹਾਡੀ ਫੁੱਲ ਜ਼ਿੰਮੇਵਾਰੀ ਚੁੱਕਾਂਗੇ, ਠੀਕ ਆ ਨਾ। ਪੁਲਿਸ ਤੁਹਾਡੀ ਜ਼ਿੰਮੇਵਾਰੀ ਚੁੱਕੂਗੀ, ਸਹੀ ਆ ਨਾ ਮੇਰਾ ਵੀਰ। ਤੁਸੀਂ ਇੱਕ ਪਲੇਅਰ ਬੰਦੇ, ਸਪੋਰਟਸਮੈਨ ਬੰਦੇ ਆ ਨਾ ਮੇਰਾ ਵੀਰ, ਟੈਨਸ਼ਨ ਨਾ ਲਓ ਤੁਸੀਂ ਮੇਰਾ ਵੀਰ।